ਆ ਢੋਲਕ ਸਿੱਖਣੀ ਹੈ, ਢੋਲਕ ਵਾਲੇ ਤੋਂ ਸਿੱਖ ਲੈ। ਗੱਡੀ ਚਲਾਉਣੀ ਹੈ, ਕਿਸੇ ਚੰਗੇ ਡਰਾਈਵਰ ਤੋਂ ਸਿੱਖ ਲੈ। ਪਾਇਲਟ ਬਣ ਜਾ, ਉਹ ਵੀ ਸਿਖਾ ਦੇਣਗੇ। ਇੱਥੋਂ ਤੱਕ ਵੀ ਕਹਿ ਦੇਣਾ, ਗੁਰਬਾਣੀ ਪੜ੍ਹਨੀ ਹੈ, ਪਾਠੀ ਤੋਂ ਸਿੱਖ ਲੈ। ਰਾਗ ਸਿੱਖਣਾ, ਰਾਗੀ ਤੋਂ ਸਿੱਖ ਲੈ। ਪਰ ਜੇ ਪ੍ਰੇਮ ਕਰਨਾ ਤੇ ਫਿਰ ਤੈਨੂੰ ਕਿਸੇ ਪ੍ਰੇਮੀ ਦੀ ਸੰਗਤ ਕਰਨੀ ਪੈਣੀ ਹੈ। ਗੁਰਮੁਖ ਬਣਨਾ ਤੇ ਫਿਰ ਗੁਰਮੁਖ ਦੀ ਸੰਗਤ ਕਰਨੀ ਪੈਣੀ ਹੈ। ਬੜੇ ਬੰਦੇ ਬਾਣੀ ਪੜ੍ਹਦੇ ਨੇ ਪਰ ਗੁਰਮੁਖ ਨਹੀਂ ਬਣੇ ਅਜੇ। ਰਾਗ ਬੜੇ ਆਉਂਦੇ ਨੇ, ਗੁਰਮੁਖ ਨਹੀਂ ਬਣੇ। ਗੁਰਮੁਖ ਤੇ ਪ੍ਰੇਮੀ ਉਹ ਹੋਰ ਤਰ੍ਹਾਂ ਦੇ ਹੁੰਦੇ ਨੇ, ਉਹਨਾਂ ਨੂੰ ਨਾ ਵੀ ਕੋਈ ਰਾਗ ਆਵੇ। ਇੱਥੋਂ ਤੱਕ ਕਿ ਅਨਪੜ੍ਹ ਹੁੰਦੇ ਨੇ। ਜੋ ਪ੍ਰਾਨੀ ਗੋਬਿੰਦ ਧਿਆਵੈ, ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੈ। ਪ੍ਰੇਮ ਸਿੱਖਣਾ ਪੈਣਾ ਕਿਸੇ ਪਿਆਰ ਵਾਲੇ ਤੋਂ। ਤੇ ਜੇ ਵੱਡੇ ਵੱਡੇ ਲੋਕ ਕਾਇਲ ਹੋਏ, ਮਹਾਰਾਜ ਰਵਿਦਾਸ ਜੀ ਦੇ ਸੇਵਕ ਆ ਕੇ ਬਣਦੇ ਰਹੇ, ਉਹ ਆਪਣਾ ਕੰਮ ਹੀ ਕਰਦੇ ਰਹੇ, ਜੋੜੇ ਹੀ ਗੰਢਦੇ ਰਹੇ, ਤੇ ਇੰਨੇ ਪਿਆਰ ਦੇ ਨਾਲ ਮਸਤ ਹੋ ਕੇ ਉਹਨਾਂ ਨੇ ਆਪਣਾ ਕੰਮ ਕਰਨਾ। ਜਿਹੜਾ ਬੰਦਾ ਆਉਣਾ ਉਹ ਪ੍ਰਭਾਵ ਕਬੂਲਦਾ, ਉਹਦੀ ਵਾਈਬ੍ਰੇਸ਼ਨ ਇਦਾਂ ਦੀ ਹੁੰਦੀ ਗੁਰਮੁਖ, ਉਹਨਾਂ ਦੇ ਔਰਾ ਉਹਨਾਂ ਦਾ ਇਦਾਂ ਦਾ ਹੁੰਦਾ ਹੈ, ਉਹਨਾਂ ਉਹਨਾਂ ਗੁਰਮੁਖਾਂ ਦਾ ਅਸਰ ਇਦਾਂ ਦਾ ਹੁੰਦਾ ਹੈ। ਜਿਵੇਂ ਕੱਲ ਵੀ ਆਪਾਂ ਗੱਲ ਕਰਦੇ ਸੀ ਨਾ ਕਿ ਭਾਈ ਦੀਪਾ ਜੀ ਆਏ ਐ ਤੇ ਗੁਰੂ ਗੋਬਿੰਦ ਸਿੰਘ ਦੇ ਬਣ ਕੇ ਹੀ ਰਹਿ ਗਏ, ਮੁੜੇ ਹੀ ਨਹੀਂ ਵਾਪਸ। ਤੇ ਭਾਈ ਦੀਪਾ ਜੀ ਅੰਮ੍ਰਿਤ ਛਕ ਕੇ ਬਾਬਾ ਦੀਪ ਸਿੰਘ ਬਣਦੇ ਐ, ਉਹ ਵਾਪਸ ਨਹੀਂ ਜਾ ਸਕੇ। ਅਸਰ ਇੰਨਾ ਹੋਇਆ, ਪ੍ਰਭਾਵ ਇੰਨਾ ਪਿਆ ਮਨ ਦੇ ਉੱਤੇ। ਤੇ ਸੰਗਤ ਦਾ ਬੜਾ ਗਹਿਰਾ ਅਸਰ ਹੁੰਦਾ ਹੈ। ਤੇ ਜਿਹੜੇ ਵੀ ਭਗਤ ਰਵਿਦਾਸ ਮਹਾਰਾਜ ਕੋਲ ਆਉਂਦੇ ਰਹੇ ਐ, ਔਰ ਵੱਡੇ ਵੱਡੇ ਪੰਡਤ ਉਹਨਾਂ ਵੇਲਿਆਂ ਵਿੱਚ ਵਿਦਵਾਨ ਲੋਕ ਕਹਿੰਦੇ ਸੀ, ਝਾਲਾਂ ਬਾਈ ਰਾਣੀ ਆਈ, ਉਹ ਕਹਿੰਦੀ ਹੈ ਮੈਂ ਰਵਿਦਾਸ ਜੀ ਨੂੰ ਮਿਲਣਾ ਹੈ। ਕਹਿੰਦੇ ਉਹ ਤੇ ਛੋਟੀ ਜਾਤ ਦਾ ਹੈ, ਅਸੀਂ ਜਨਮ ਜਾਤ ਬ੍ਰਾਹਮਣ, ਅਸੀਂ ਪੁਜਾਰੀ, ਅਸੀਂ ਰੱਬ ਦੇ ਨੇੜੇ, ਅਸੀਂ ਪੂਜਾ ਕਰਨ ਵਾਲੇ, ਤੇ ਬੀਬੀ ਤੂੰ ਕਿੱਧਰ ਚੱਲੀ ਹੈ? ਕਹਿੰਦੀ ਨਹੀਂ, ਮੈਂ ਤੇ ਉਹਨੂੰ ਹੀ ਵੇਖਣਾ, ਉਹਨੂੰ ਮਿਲਣਾ। ਤੇ ਉਹ ਰਾਣੀ ਜਾਂਦੀ ਵੀ ਹੈ, ਰਵਿਦਾਸ ਮਹਾਰਾਜ ਕੋਲ ਸੰਗਤ ਕਰਦੀ ਹੈ, ਕਈ ਦਿਨ ਭਜਨ ਸੁਣਦੀ ਹੈ, ਕਈ ਦਿਨ ਸੰਗਤ ਕਰਦੀ ਹੈ, ਬਾਣੀ ਸੁਣਦੀ ਹੈ, ਵਿਚਾਰ ਸੁਣਦੀ ਹੈ। ਤੇ ਜਾਣ ਲੱਗੀ ਕਹਿ ਕੇ ਵੀ ਜਾਂਦੀ, ਕਹਿੰਦੀ ਪੰਡਤੋ ਜਿਹੜਾ ਸਵਾਦ ਮੈਨੂੰ ਬਾਬੇ ਦੀ ਸੰਗਤ ਚੋਂ ਆਇਆ ਤੁਹਾਡੀ ਸੰਗਤ ਚੋਂ ਨਹੀਂ ਆਇਆ, ਜਿਹੜਾ ਰਸ ਮੈਨੂੰ ਉੱਥੋਂ ਆਇਆ ਤੁਹਾਡੇ ਕੋਲੋਂ ਨਹੀਂ ਮਿਲਿਆ, ਜਿਹੜਾ ਪਿਆਰ ਮੈਨੂੰ ਉਹਨਾਂ ਚੋਂ ਮਿਲਿਆ ਉਹ ਮੈਨੂੰ ਤੁਹਾਡੇ ਚੋਂ ਨਹੀਂ ਮਿਲਿਆ।
ਤੇ ਪ੍ਰੇਮ ਦੇ ਨਾਲ ਉਹ ਜਿਹੜਾ ਅੰਦਰ ਤਰੰਗਾਂ ਸੀ ਨਾ ਪ੍ਰੇਮ ਦੀਆਂ, ਉਹ ਦੂਜਿਆਂ ਤੇ ਅਸਰ ਕਰਦੀਆਂ ਐ, ਪ੍ਰਭਾਵ ਪਾਉਂਦੀਆਂ ਐ। ਸਾਡੇ ਵਿੱਚ ਤੇ ਤੇਰ ਮੇਰ ਵੈਰ ਵਿਰੋਧ ਇਹੋ ਹੀ ਰਹਿ ਗਿਆ। ਤੇ ਜੇ ਸਿੱਖੀ ਵੀ ਵਧਣੀ ਹੈ, ਕੋਈ ਵੀ ਧਰਮ ਵੱਧਦਾ, ਉਹ ਪ੍ਰੇਮ ਨਾਲ ਵੱਧਦਾ ਹੈ। ਜਦੋਂ ਫਰਕ ਪਾ ਲਵਾਂਗੇ, ਫਿਰ ਉਹਦਾ ਲਾਹਾ ਫਿਰ ਦੂਜੇ ਲੈ ਜਾਂਦੇ ਨੇ, ਜਿਵੇਂ ਸੁਣਦੇ ਹੀ ਜਥੇਦਾਰ ਜੀ ਤੋਂ ਵੀ ਭਾਈ ਜੇ ਇਕੱਠੇ ਨਾ ਰਹੇ, ਸਾਡਾ ਸਿਸਟਮ ਇਦਾਂ ਦਾ ਰਿਹਾ ਤੇ ਫਿਰ।